ਆਏ ਦਿਨ ਕਿਤੇ ਨਾ ਕਿਤੇ ਬੇਅਦਬੀ ਦੀਆਂ ਖਬਰਾਂ ਸੁਣਨ ਅਤੇ ਪੜ੍ਹਨ ਨੂੰ ਮਿਲਦੀਆਂ ਹਨ, ਪਰ ਇਹ ਬੇਅਦਬੀ ਦਾ ਸਿਲਸਿਲਾ ਕਦੀ ਕਿਸੇ ਰੂਪ ਅਤੇ ਕਦੀ ਕਿਸੇ ਰੂਪ ਵਿੱਚ ਸਾਹਮਣੇ ਆ ਹੀ ਜਾਂਦਾ ਹੈ। ਇਸੇ ਤਰ੍ਹਾਂ ਦਾ ਮਾਮਲਾ ਅੰਮ੍ਰਿਤਸਰ ਦੇ ਰਜਿੰਦਰ ਨਗਰ ਤੋਂ ਸਾਹਮਣੇ ਆਇਆ ਹੈ। ਰਜਿੰਦਰ ਨਗਰ ਦੇ ਰਹਿਣ ਵਾਲੇ ਅੰਮ੍ਰਿਤਪਾਲ ਸਿੰਘ ਦੇ ਘਰ ਦੇ ਵਿੱਚ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੋਣ ਦੇ ਨਾਲ-ਨਾਲ ਉਸ ਦੇ ਘਰ ਵਿੱਚੋਂ ਸ਼ਰਾਬ ਦੀਆਂ ਕਈ ਪੇਟੀਆਂ ਮਿਲਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਜਿੱਥੇ ਧੰਨ ਧੰਨ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਅੰਮ੍ਰਿਤਪਾਲ ਸਿੰਘ ਦੇ ਘਰ ਦੇ ਵਿੱਚ ਰੱਖਿਆ ਹੋਇਆ ਹੈ, ਉੱਥੇ ਹੀ ਅੰਮ੍ਰਿਤਪਾਲ ਸਿੰਘ ਦੇ ਘਰੋਂ ਕਈ ਸ਼ਰਾਬ ਦੀਆਂ ਪੇਟੀਆਂ ਵੀ ਮਿਲੀਆਂ। ਸਤਿਕਾਰ ਕਮੇਟੀ ਦੇ ਮੁਖੀ ਬਲਬੀਰ ਸਿੰਘ ਮੁੱਛਲ ਵੱਲੋਂ ਪ੍ਰਸ਼ਾਸਨ ਦੇ ਅੱਗੇ ਗੁਹਾਰ ਲਗਾਈ ਗਈ ਹੈ ਕਿ ਇਸ ਦੇ ਉੱਪਰ ਬਣਦੀ ਕਾਰਵਾਈ ਕੀਤੀ ਜਾਵੇ ਅਤੇ ਬਲਬੀਰ ਸਿੰਘ ਮੁੱਛਲ ਨੇ ਧਰਮ ਪ੍ਰਚਾਰ ਕਮੇਟੀ ਦੇ ਮੈਂਬਰਾਂ ਨੂੰ ਬੁਲਾ ਕੇ ਕਿਹਾ ਕਿ ਗੁਰੂ ਸਾਹਿਬ ਨੂੰ ਸੁਭਾਏਮਾਨ ਕਰਕੇ ਅੰਮ੍ਰਿਤਪਾਲ ਸਿੰਘ ਤੇ ਉੱਪਰ ਕਾਰਵਾਈ ਕਰਨ ਦੀ ਮੰਗ ਕੀਤੀ ਹੈ। ਨਛੱਤਰ ਪੰਧੇਰ ਅਤੇ ਰਾਜਾ ਕੋਟੀ ਦੀ ਵਿਸ਼ੇਸ਼ ਰਿਪੋਰਟ, Wattan Di Mitti NEWS CHANNEL, Amritsar.
ਆਲੀਸ਼ਾਨ ਜਗ੍ਹਾ ਹੋਵੇਗਾ ਤਾਂ ਆਲੀ ਆਲੀਸ਼ਾਨ ਜਗ੍ਹਾ ਹੋਣੀ ਆ। ਆ ਕੀ ਹੈ ਜੀ? ਕਿਉਂ ਤੁਸੀਂ ਪਾਪਾਂ ਦੇ ਭਾਗੀ ਬਣ ਰਹੇ ਹੋ?
ਇੱਥੇ ਹੀ ਰਾਤ ਨੂੰ ਸੁੱਖ ਆਸਣ ਇੱਥੇ ਪੀੜਾ ਸਾਹਿਬ ਤੇ ਕਰਦੇ, ਵੱਖਰਾ ਨਹੀਂ ਕਿਤੇ ਕਰ- ਰੱਖਿਆ।
ਕੋਈ ਗੱਲ ਨਹੀਂ, ਚਲੋ ਉਹਦੀ ਗੁਰਵਿੰਦਰ ਛੱਡ ਦੇ, ਤੁਸੀਂ ਆਪ ਵੇਖੋ ਨਾ ਮੁਸ਼ਰ ਸਾਹਿਬ, ਆ ਆ ਵੇਖੋ, ਸੇਵਾ ਵੇਖੋ।
ਭੈਣ ਮੇਰੀ, ਇਹ ਆਪਾਂ ਨੂੰ ਆਏ ਗੁਰੂ ਗ੍ਰੰਥ ਸਾਹਿਬ ਜੀ ਹਜ਼ੂਰੀ 'ਚ, ਠੀਕ ਹੈ ਜੀ। ਆਪਣੇ ਘਰ ਦੀ ਸ਼ਰਾਬ ਕੌਣ ਕੌਣ ਪੀਂਦਾ?
ਸ਼ਰਾਬ।
ਠੀਕ ਮੇਰੇ ਠੀਕ ਹੈ। ਇਹ ਤੇ ਬਾਬਾ ਦੀਪ ਸਿੰਘ ਦੇ ਹੁਕਮ ਲੱਗਿਆ ਮੈਂ
ਹੂੰ।
ਆਪਾਂ ਗੁਰੂ ਗ੍ਰੰਥ ਸਾਹਿਬ ਨੂੰ ਹਾਜ਼ਰ ਨਾਜ਼ਰ ਜਾਣ ਕੇ ਜਿਹੜੀ ਹਾਂ
ਇਹ ਮੈਂ ਝੂਠ ਨਹੀਂ ਬੋਲਾਂਗੀ।
ਆ ਲਿਖਣ ਚੁੱਪ।
ਮੈਂ ਖਾਂਦੀ, ਸਿਰਫ ਮੈਂ ਨਹੀਂ ਖਾਂਦੀ ਗੱਲ।
ਹਾਂ, ਜਿੱਥੇ ਗੁਰੂ ਗ੍ਰੰਥ ਸਾਹਿਬ, ਮੈਂ ਭੈਣ ਜਿੱਥੇ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਹੋ ਜਾਵੇ ਉੱਥੇ ਇਹ ਚੀਜ਼ ਚਾਹੀਦੀ।
ਸਰਦਾਰ ਜੀ ਅੱਗੇ ਆ ਜਾਓ ਤੁਸੀਂ,
ਹਾਂ,
ਸਰਦਾਰ ਜੀ ਅੱਗੇ ਆ ਜਾਓ।
ਜਿੱਥੇ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਹੋ ਜਾਵੇ ਉੱਥੇ ਭੈਣ ਮਰੀ ਚਾਹੀਦਾ।
ਚਲੋ ਚਾਹੀਦਾ ਨਹੀਂ ਹੈ, ਮੈਂ ਦੇਖੋ ਪਿੱਛੋਂ ਆਈ ਹਾਂ ਮੈਨੂੰ।
ਨਹੀਂ ਨਹੀਂ, ਮੈਂ ਤੁਹਾਨੂੰ ਦੱਸਣਾ ਚਲੋ ਹਾਜ਼ਰ ਨਾਜ਼ਰ ਦੀ ਮਾਰਦਾ ਹੀ ਆ ਮੀਟ ਤੇ ਰਾਜੇ ਨੇ ਛੋਟੀ ਸਾਹਿਬ ਨੇ ਜਲ ਸਮੇਂ ਮਾਰਿਆ।
ਹਾਂਜੀ।
ਇਹ ਦਸਾਂ ਪਾਤਸ਼ਾਹਾਂ ਦੀ ਜਗੜੀ ਜੋਧਾ ਗੁਰੂ ਗ੍ਰੰਥ ਸਾਹਿਬ ਜੀ। ਆਜੋ ਭਾਈ ਸਾਹਿਬ, ਭਾਈ ਅੰਮ੍ਰਿਤਪਾਲ ਸਿੰਘ ਜੀ ਆਜੋ ਰੇ।
ਇਸ ਕਰ ਸਰਟੀਫਿਕੇਟ ਆਇਆ, ਮੈਂ ਇਹ ਰਾਜ ਨਹੀਂ, ਮੈਂ ਨਹੀਂ ਖਾਂਦੀ।
ਨਹੀਂ ਨਹੀਂ, ਚਲੋ ਉਹ ਚੰਗਾ ਕੰਮ ਤੁਹਾਡੀ।
ਆ ਕੇਦੀ ਰੱਖ ਦੇ
ਐਕਚੁਅਲੀ
ਆ ਆ ਭੈਣ ਜੀ ਵੇਖੋ।
ਸੁੱਖ ਆਸਣ ਦਾ ਵੀ ਕੋਈ ਸਥਾਨ ਨਹੀਂ।
ਆ ਤੁਸੀਂ ਰੋਜ਼ ਆਉਂਦੇ ਹੋ ਪਾਤਸ਼ਾਹ ਦੇ ਕੋਲ,
ਹਾਂਜੀ।
ਆ ਵੀ ਘਟਾ ਉਹਦੇ ਗੁਟਕੇ ਸਾਹਿਬ ਖੜੇ ਆ।
ਅਗਰਬੱਤੀ ਚਾਹੀਦੀ ਨਾ, ਮੈਂ ਧੋ ਲਈ ਹੈ।
ਨਹੀਂ ਨਹੀਂ, ਉਹ ਅਗਰਬੱਤੀ ਜ਼ਰੂਰੀ ਆ।
ਜਿੰਨਾ ਮਰਜ਼ੀ ਚੱਲੇ ਜੀ।
ਹਾਂਜੀ, ਘੱਟਾ ਹੀ ਬਹੁਤ ਆ, ਵੇਖੋ ਆਹ ਕਿੱਦਾਂ ਪਿਆ, ਝਾੜੀ ਝਾੜੀ ਨਿਕਲਦੀ, ਸਫਾਈ ਨਹੀਂ ਕਦੀ ਕੀਤੀ ਤੁਸੀਂ।
ਹਾਂ, ਮੈਂ ਤੁਹਾਨੂੰ ਦੱਸਤਾ ਵੀ ਚੈੱਕ ਕੀਤਾ।
ਆਹ ਵੇਖੋ, ਆਹ ਵੇਖੋ ਥੱਲੇ।
ਆ ਸਾਹਮਣੇ ਮਹਾਰਾਜ ਦੇ ਪਾਵਨ ਸਰੂਪ ਦਾ ਸਤਿਕਾਰ ਬਹੁਤ ਵੱਡੀਆਂ ਗੱਲਾਂ ਨੇ ਤੇ ਮੈਨੂੰ ਲੱਗਦਾ
ਅੰਮ੍ਰਿਤਪਾਲ ਜੀ ਵੇਖੋ, ਤੁਸੀਂ ਅੰਮ੍ਰਿਤਸਰ ਦੇ ਰਹਿਣ ਵਾਲੇ, ਜੰਮਪਲ ਜਿਹੜਾ ਅੰਮ੍ਰਿਤਸਰ ਦਾ ਹੀ ਹੈ ਜੀ। ਇਸ ਵੇਲੇ ਵੀ ਤੁਹਾਡੇ ਘਰ ਸ਼ਰਾਬ ਹੈਗੀ ਹੈ ਜੀ। ਸ਼ਨੀਵਾਰ ਵੀ ਰੱਜ ਕੇ ਮੀਟ ਬਣਿਆ ਜੀ।
ਸ਼ਨੀਵਾਰ ਵੀ ਰੱਜ ਕੇ ਮੀਟ ਬਣਿਆ ਵਾ, ਜਿੱਥੇ ਸਤਿਗੁਰਾਂ ਦਾ ਪ੍ਰਕਾਸ਼ ਹੋ ਜਾਂਦਾ ਵਾ, ਉੱਥੇ ਆਪਾਂ ਨਾ ਟੀਵੀ ਲਾ ਸਕਦੇ ਹਾਂ। ਗੁਰੂ ਅਰਜਨ ਦੇਵ ਪਾਤਸ਼ਾਹ ਹਰਿਮੰਦਰ ਸਾਹਿਬ ਜਦੋਂ ਸਤਿਗੁਰਾਂ ਜੀ ਨੂੰ ਲੈ ਕੇ ਆਏ ਆ, ਆਪਣੇ ਵਾਲਾ ਆਸਣ ਛੱਡ ਦਿੱਤਾ, ਇੰਨਾ ਸਤਿਕਾਰ ਕੀਤਾ। ਜਦੋਂ ਪੋਥੀਆਂ ਲੈ ਕਰਕੇ ਆਏ ਆ ਧੰਨ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੋਇੰਦਵਾਲ ਸਾਹਿਬ ਤੋਂ ਪਾਲਕੀ ਸਾਹਿਬ 'ਚ ਲੈ ਗਏ, ਜਿਹੜੀ ਅੱਜ ਵੀ ਮਰਜ਼ਾਦਾ ਪਾਲਕੀ ਸਾਹਿਬ ਦੀ ਆ। ਸਤਿਗੁਰ ਦੀ ਤਾਬਿਆ 'ਚ ਬਹਿਣਾ ਤੇ ਦਰਬਾਰ ਸਾਹਿਬ ਦੇ ਵਿੱਚ ਉਹ ਗ੍ਰੰਥੀ ਸਿੰਘ ਨਿਯੁਕਤ ਕੀਤਾ ਜਾਂਦਾ ਵਾ ਜਿਹਨੇ ਗੁਰਬਾਣੀ ਦੀ ਸੰਥਿਆ ਲਈ ਹੋਵੇ ਤੇ ਕੋਈ ਚੰਗੀ ਪੜ੍ਹਾਈ ਹੋਵੇ, ਉਹਦੇ ਟੈਸਟ ਲਏ ਜਾਂਦੇ ਆ। ਪਾਠੀ ਸਿੰਘ ਵੀ ਜਿਹੜਾ ਹਰਿਮੰਦਰ ਸਾਹਿਬ ਦੇ ਅੰਦਰ ਡਿਊਟੀ ਕਰਦਾ।
ਸਤਿਨਾਮ ਵਾਹਿਗੁਰੂ ਸਾਹਿਬ ਜੀ। ਦਰਸ਼ਨ ਦੇਖ ਜੀਵਾ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਇਹ ਬੇਨਤੀ ਸੁਣ ਪ੍ਰਭ ਮੇਰੇ, ਜੇ ਨਾਮ ਕਰ ਆਪਣੇ ਚੇਰੇ। ਰਹਾਉ। ਆਪਣੀ ਸ਼ਰਨ ਰਾਖ ਪ੍ਰਭ ਦਾਤੇ, ਵਿਸਰ ਨਾਹੀ ਪੂਰਨ ਗੁਣ ਤਾਸ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਈ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਇ। ਹੋਵੈ ਸਿਫਤ ਖੁਸ਼ਾਮਦੀ, ਦੂਰ ਅਰਸ ਹੋ ਕੁਲਸ ਹਉ ਝੜੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਸੱਜਣ ਸੱਚਾ ਪਾਤਸ਼ਾਹ, ਸਿਰ ਸਾਹਾਂ ਦੈ ਸਾਹ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੋ। ਸਤਨਾਮ ਵਾਹਿਗੁਰੂ ਸਾਹਿਬ ਜੀ। ਤਿਲੰਗ ਘਰ ਦੂਜਾ ਮਹੱਲਾ ਪੰਜਵਾ। ਤੁਧ ਬਿਨ ਦੂਜਾ ਨਾਹੀ ਕੋਏ, ਤੂੰ ਕਰਤਾਰ ਕਰੇ ਸੋ ਹੋਏ। ਤੇਰਾ ਜੋਰ ਤੇਰੀ ਮਨ ਟੇਕ, ਸਦਾ ਸਦਾ ਜਪ ਨਾਨਕ ਏਕ। ਤੁਧ ਬਿਨ ਦੂਜਾ ਨਾਹੀ ਕੋਏ, ਤੂੰ ਕਰਤਾਰ ਕਰੇ ਸੋ ਹੋਏ। ਤੇਰਾ ਜੋਰ ਤੇਰੀ ਮਨ ਟੇਕ, ਸਦਾ ਸਦਾ ਜਪ ਨਾਨਕ ਏਕ। ਸਭ ਉਪਰ ਪਾਰ ਬ੍ਰਹਮ ਦਾਤਾਰ, ਤੇਰੀ ਟੇਕ ਤੇਰਾ ਆਧਾਰ। ਰਹਾਉ। ਹੈ ਤੂੰ ਹੈ ਤੂੰ ਹੋਵਨ ਹਾਰ, ਅਗਮ ਅਗਾਧ ਊਚ ਅਪਾਰ। ਜੋ ਤੁਧ ਸੇਵੇ ਤਿਨ ਭਉ ਦੁਖ ਨਾਹੇ, ਗੁਰ ਪ੍ਰਸਾਦ ਨਾਨਕ ਗੁਣ ਗਾਹੇ। ਜੋ ਦੀਸੈ ਸੋ ਤੇਰਾ ਰੂਪ, ਗੁਣ ਨਿਧਾਨ ਗੋਵਿੰਦ ਅਨੂਪ।
ਸਿਮਰ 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 ਜਨ ਸੋਏ, ਨਾਨਕ ਕਰਮ ਪ੍ਰਾਪਤ ਹੋਏ। ਜਿਨ ਜਪਿਆ ਤਿਸ ਕਉ ਬਲਹਾਰ, ਤਿਸ ਕੈ ਸੰਗ ਤਰੈ ਸੰਸਾਰ। ਕਹੋ ਨਾਨਕ ਪ੍ਰਭ ਲੋਚਾ ਪੂਰ, ਸੰਤ ਜਨਾ ਕੀ ਬਾਸਉ ਧੂਰ। ਕਹੋ ਨਾਨਕ ਪ੍ਰਭ ਲੋਚਾ ਪੂਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ। ਸ਼ਰਾਬ ਜੁੜੇ ਦਾ ਦੂਜਾ ਰੂਪ, ਸ਼ਰਾਬ ਪਾ ਕੇ ਮਾਰੇ ਨੂੰ ਕੋਈ। ਹਾਂਜੀ, ਸ਼ਰਾਬ ਜੁੜੇ ਦਾ ਦੂਜਾ ਰੂਪ ਲਾ ਦੋ ਨੀਚੇ ਲਾ ਦੋ।
ਜਦੋਂ ਇੱਥੋਂ ਲੈ ਕੇ ਧਰਮ ਪ੍ਰਚਾਰ ਕਮੇਟੀ ਦੇ ਸਿੰਘ ਤੇ ਆਪਣੇ ਸਤਿਕਾਰ ਕਮੇਟੀ ਸਿੰਘ ਲੈ ਕੇ ਚਲੇ ਗਏ ਨੇ, ਉਸ ਤੋਂ ਬਾਅਦ ਪੁਲਿਸ ਆਪਣੀ ਕਾਰਵਾਈ ਕਰਨਾ ਚਾਹੁੰਦੀ ਸੀ, ਪਰ ਪੁਲਿਸ ਨੇ ਕਾਰਵਾਈ ਕੀਤੀ ਅਧੂਰੀ, ਸ਼ਰਾਬ ਕਢਾਈ ਅੱਧੀ। ਤੇ ਅਸੀਂ ਜਦੋਂ ਫਿਰ ਅੰਦਰ ਐਂਟਰੀ ਦੁਬਾਰਾ ਕੀਤੀ ਤੇ ਆਣ ਕੇ ਵੇਖਿਆ ਇੱਥੇ ਕਿ ਇੱਥੇ ਇੱਕ ਅਲਮਾਰੀ ਵੱਖਰੀ ਹੈ ਜਿਹਨੂੰ ਇਹਨੇ ਲੋਕ ਲਾ ਕੇ ਰੱਖਿਆ ਸੀ, ਜਿਹਦੇ ਵਿੱਚੋਂ ਆਹ ਵੇਖੋ ਕਿਹੜੀ ਕਿਹੜੀ ਮਹਿੰਗੀ ਸ਼ਰਾਬ ਜਿਹੜੀ ਨਿਕਲੀ ਹੁਣ। ਆ ਹੁਣ ਆਹ ਆਹ ਪੁਲਿਸ ਨੇ ਕਢਾਈ ਪਹਿਲਾਂ ਪਹਿਲਾਂ ਕੱਢੀ ਆ, ਆਹ ਹੁਣ ਬਾਅਦ ਚ ਜਥੇਬੰਦੀ ਨੇ ਕੱਢੀ ਆ। ਇਹ ਵੇਖੋ ਵੀ ਇੰਨੀ ਸ਼ਰਾਬ ਹੋਰ ਇਹਦੇ ਕੋਲ ਹੈਗੀ ਜੇ ਜੀ। ਅੱਸੀ ਬੋਤਲ ਸ਼ਰਾਬ ਇਹਦੇ ਘਰ ਹੈਗੀ ਆ ਪੂਰੀ,
ਨਹੀਂ ਲੋ
ਅੱਸੀ ਬੋਤਲ ਮਿਲੀ ਆ ਇਹਦੇ ਘਰ, ਅੱਸੀ ਬੋਤਲ ਸ਼ਰਾਬ ਹੈਗੀ ਆ ਇਹਦੇ ਘਰ। ਅਜੇ ਅੱਸੀ ਪੂਰੀਆਂ ਹੋਈਆਂ ਨਹੀਂ ਗੀਆਂ, ਅੱਸੀ ਨਹੀਂ ਪੂਰੀਆਂ,
ਹੋ ਗਿਆ, ਹੋ ਗਿਆ ਵਾ। ਤਿੰਨ ਤਿੰਨ ਛੇ ਤਿੰਨ ਨੌ ਤਿੰਨ ਬਾਰਾਂ ਤਿੰਨ ਪੰਦਰਾਂ ਤੇ ਪੰਦਰਾਂ ਤੇ ਦੋ ਸਤਾਰਾਂ ਅਠਾਰਾਂ ਉੱਨੀ
ਨਹੀਂ ਨਹੀਂ ਅੱਸੀ ਪੂਰੀਆਂ ਨਹੀਂ ਜੀ, ਅੱਸੀ ਨਹੀਂ ਭਾਜੀ, ਅੱਸੀ ਹੈਗੀਆਂ ਤੇ ਬਾਗ ਕਰਦੇ ਅਸੀਂ
ਹਾਂਜੀ,
ਵੀਹ ਇੱਕੀ ਬਾਈ ਤੇਈ ਚੌਵੀ ਪੰਜੀ ਪੰਜੀ ਨਹੀਂ ਹੋ ਗਈਆਂ, ਇੰਨੇ ਹੋ
ਪੂਰੀਆਂ ਕਰੇ, ਕਿਉਂਕਿ ਇਹਦੇ ਘਰ ਦੀ
ਹਾਲੀ ਤੇ
ਗਈਆਂ, ਹੋ
ਹੈ।
ਕਾਰਵਾਈ ਤੇ ਆ,
ਗਈਆਂ, ਹੋ ਗਈਆਂ, ਹੋ ਗਈਆਂ ਪੰਜੀ ਰਹਿ ਪਈਆਂ ਤੇ ਥੱਲੇ ਪੰਜੀ ਉਹ ਵਾ।
ਤੇ ਇਹ ਸ਼ਰਾਬ ਸਾਰੀ ਠੇਕੇ ਦੀ ਆ, ਤੇ ਇੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਪ੍ਰਕਾਸ਼ ਕੀਤੇ ਸਨ ਤੇ ਦਸ ਦਸ ਹਜ਼ਾਰ ਰੁਪਏ ਦੀ ਬੋਤਲ ਸ਼ਰਾਬ ਦੀ ਜਿਹੜੀ ਇਹ ਪੀਂਦਾ ਸੀ।
ਸ਼ਰਾਬ ਕਢਾਉਣ ਡਏ ਆ। ਬਹੁਤ ਮਹਿੰਗੀ, ਦਸ ਦਸ ਹਜ਼ਾਰ ਰੁਪਏ ਦੀ ਬੋਤਲ ਹੈ।
ਸੋ ਬੇਨਤੀ ਸੰਗਤ ਨੂੰ ਆ ਵੀ ਸੰਗਤ ਜੀ ਪਤਾ ਨਹੀਂ ਵੀ ਕੀ ਕਰਦਾ ਇਹਨੂੰ,
ਪਤਾ ਨਹੀਂ ਪੀਂਦਾ ਕਿ ਸਪਲਾਈ ਕਰਦਾ, ਇਹ ਵੀ ਨਹੀਂ ਪਤਾ। ਮੈਂ ਇੱਕ ਬੇਨਤੀ ਕਰਦਾ ਆਪ ਜੀ ਨੂੰ, ਭਾਈ ਸੁਖਦੇਵ ਸਿੰਘ ਦੀ ਗੱਲ ਰੁਕਦੀ ਆ ਕਿ ਇਹ ਹੁਣ ਪ੍ਰਸ਼ਾਸਨ ਇਹਦੀ ਤਹਿ ਤੱਕ ਜਾਵੇ ਕਿ ਇਹ ਗਲੀ ਸਪਲਾਈ ਕਿਤੇ ਸਪਲਾਈ ਵੀ ਕਰਦਾ ਹੋ ਸਕਦਾ, ਕਿਉਂਕਿ ਇੰਨੀ ਸ਼ਰਾਬ ਪੀਣ ਵਾਲੇ ਦੇ ਘਰੋਂ ਨਹੀਂ ਮਿਲਦੀ।
ਪੀਣ ਵਾਲਾ ਬੰਦਾ ਇੰਨੀ ਰੱਖ ਨਹੀਂ ਸਕਦਾ, ਪੀਣ ਵਾਲਾ ਨਹੀਂ ਰੱਖ ਸਕਦਾ ਇੰਨੀ।
ਮੇਰੀ ਇਹ ਜ਼ਰੂਰ ਜਾਂ ਸਪਲਾਈ ਕਰਦਾ ਹੋਊਗਾ, ਇਹ ਜ਼ਰੂਰ ਇਹ ਕਾਰੋਬਾਰ ਕਰਦਾ। ਕਿਉਂ ਮੋਟਰਾਂ ਦਾ ਕੰਮ ਤੂੰ ਕਰਦਾ ਵੀਰ?
ਉਹਨੂੰ ਸਪਲਾਈ ਨਹੀਂ ਕਰਦੇ।
ਮੈਂ ਜੀ ਮੋਟਰਾਂ ਦਾ ਕੰਮ ਤੂੰ ਕਰਦਾ ਹੈ? ਬੱਚਾ ਬੱਚੇ ਤੇਰੇ ਸ਼ਰਾਬ ਪੀਂਦੇ, ਤੂੰ ਕੱਲਾ ਪੀਂਦਾ ਹੈ?
ਕੱਲਾ ਪੀਂਦਾ ਜੀ,
ਇੱਧਰ ਆ ਜਾ, ਕੱਲਾ। ਇਹ ਇਹ ਸਟਾਕ ਕਦੋਂ ਇਕੱਠਾ ਕੀਤਾ ਫਿਰ?
ਵੱਡੋ ਪੀਂਦਾ ਹੈ।
ਠੀਕ ਹੈ, ਹੈ
ਇੱਕ ਮਿੰਟ, ਇੱਕ ਮਿੰਟ, ਮਾਈਕ ਇਹਨਾਂ ਦੇ ਇਹਨਾਂ ਦੇ ਅੱਗੇ, ਇਹਨਾਂ ਦੇ ਅੱਗੇ, ਇੱਕ ਮਿੰਟ।
ਬਾਹਰੋਂ ਲਿਆਂਦੀ ਏ, ਬਾਹਰ ਦੀ ਸ਼ਰਾਬ ਆ। ਹਾਂਜੀ, ਬਾਹਰ ਦੀ ਸ਼ਰਾਬ ਏ।
ਆ ਖੁੱਲ ਕੇ ਬੋਲ ਬਈ, ਇੱਕ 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 ਮਿੰਟ, ਇੱਧਰ
ਖੋਲ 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 ਕੇ ਬੋਲੋ ਹੁਣ।
ਇਹ ਆ ਸ਼ਰਾਬ ਤੇ ਸੇਵਾ ਨਹੀਂ ਕੀਤੀ।
ਮਾਈਕ ਮਾਈਕ ਥੋੜਾ ਪਿੱਛੇ ਕਰੋ।
ਹਾਂਜੀ,
ਜਿਸ ਤਰ੍ਹਾਂ ਆਪਣੀ ਸਵਾਰ ਕਰ ਰਹੇ।
ਵਾਹਿਗੁਰੂ।
ਇਹ ਇਹ ਜੋੜੇ ਨੇ।
ਆ ਕੋਲ ਬਾਰੀ ਵੀ ਆ ਵੀ ਬਾਰੀ ਕੋਲ।
ਇਹ ਇਹਨੇ ਕਿੱਥੋਂ ਹੋਣੀ ਆ?
ਹਾਂਜੀ ਮਹਾਰਾਜ ਕਰ ਲਈਏ।
ਆਂਦੇ ਇਹਨੇ ਕਿੱਥੋਂ ਹੋਣੀ ਆ ਵੇ?
ਹਾਂਜੀ,
ਨਹੀਂ, ਕੱਪੜੇ ਹੀ ਜੋੜੇ।
ਹਾਂ, ਮਾਵੇ ਸ਼ਰਾਬ ਵੇਖੋ ਕਿੰਨੀ ਨਿਕਲੀ ਹੈ। ਆਹ ਜੇ ਸੰਗਤ ਦੀ ਸ਼ਰਾਬ ਇਹਨਾਂ ਦੇ ਘਰਾਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਕੀਤਾ।
ਆ ਵੇਖੋ,
ਹਾਂਜੀ ਹਾਂਜੀ, ਹੁਣ ਕੀ ਚਾਹੀਦਾ?
ਅਰਜੀ ਆ ਗਈ, ਅਰਜੀ ਭਾਈ ਸਾਹਿਬ, ਅਰਜੀ ਆ ਗਈ।
ਹਾਂਜੀ,
ਆ ਖੋਲੋ, ਆ ਖੋਲੋ, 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 ਅਰਜੀ ਆ ਗਈ।
ਆ ਖੋਲ
ਖੋਲੋ ਯਾਰ, ਅਰਜੀ ਆ ਗਈ।
ਖੋਲ ਤੇ ਬਚਾ ਦਾਂਗੇ ਤੈਨੂੰ ਅਸੀਂ, ਬਚਾ ਦਾਂਗੇ ਜੇ ਵੀ। ਇੱਥੇ ਆ, ਲੈ ਚਾਬੀ ਲੈ, ਚਾਬੀ ਲੈ,
ਖੋਲ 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 ਖੋਲੋ, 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 ਛੇਤੀ ਕਰੋ।
ਚਾਬੀ ਲੈ, ਚਾਬੀ ਖੋਲ, ਬਾਰੀ ਖੋਲ।
ਆ ਖੋਲ ਬੁਆ। ਪਰਚਾ ਕਰੋ ਜਲਦੀ।
ਹੋ ਗਿਆ ਕਿ ਪਰਚਾ ਹੀ ਨਹੀਂ ਰੱਖ ਨਹੀਂ ਸਕਦਾ ਸ਼ਰਾਬ ਇਹ। ਤੈਨੂੰ ਨਹੀਂ ਪਤਾ ਗੁਰੂ ਸਾਹਿਬ ਦਾ ਪ੍ਰਕਾਸ਼ ਕਰਦੇ ਅੱਜ। ਖੋਲ ਬਾਰੀ, ਖੋਲ ਬਾਰੀ, ਬਾਰੀ ਖੋਲ।
ਖੋਲ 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 ਸਾਰੇ ਖਰਾਬ ਖੋਲ ਬਾਹਰ ਹੈਗੀ ਹੈ ਖਰਾਬ।
ਉਹ ਥੱਲੇ ਪਈ ਬੋਲਣਾ ਮੇਰਾ ਫਿਰ ਝੂਠ ਬੋਲਣ ਗਈ। ਕੱਢ ਬੋਤਲ, ਕੱਢ।
ਕੱਢ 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 ਤੈਨੂੰ।
ਥੱਲੇ ਥੱਲੇ ਥੱਲੇ, ਸਭ ਤੋਂ ਥੱਲੇ ਥੱਲੇ ਖਾਨੇ ਕੱਢ ਵੇਖਾਣੇ ਜੇ ਤੇਰੀ ਵਿੱਚ ਪਰੇਡ ਹੋਣੀ ਤੇ ਦੱਸਾਂ।
ਇਹ ਥੱਲੇ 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 ਥੱਲੇ
ਆ ਕੱਢ ਬੋਤਲਾਂ ਸਾਰੀਆਂ, ਕੱਢ ਬੋਲ ਸਾਰੀਆਂ, ਕੱਢ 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 ਸਾਰੀਆਂ ਕੱਢ ਕੇ ਰੱਖ ਇੱਥੇ।
ਕੱਢ ਬਾਹਰ, ਮੈਂ ਖੋਲ, ਮੈਂ ਖੋਲ, ਰੱਖ ਰੱਖ ਰੱਖ।
ਸਾਨੂੰ ਫੋਟੋ ਨਹੀਂ ਆ। ਕੱਢ ਬੋਤਲਾਂ। ਠੇਠਰ ਜਾਣਾ ਹੋਵੇ ਤੇ ਤੈਨੂੰ ਪ੍ਰੇਮ ਨਾਲ ਪੁੱਛਾਂ ਤੇ ਅਸੀਂ।
ਸਾਰੀਆਂ ਕੱਢ, ਸਾਰੀਆਂ ਸਾਰੀਆਂ ਕੱਢ। ਬੱਲੇ ਬੱਲੇ ਬੱਲੇ, ਠੇਕਾ ਪਾਇਆ ਤੂੰ।
ਆ ਕੱਢ
ਕੱਢੋ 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 ਸਾਰੀਆਂ। ਮੈਂ ਬੰਦ ਕਰੋ, ਖੋਲੋ। ਕੱਢ ਦੇ, ਕੱਢ ਦੇ, ਮਾਨਿਆ ਬੜਾ ਤੈਨੂੰ।
ਕੱਢ ਕੱਢ।
ਤੁਸੀਂ ਪਰਾਂ ਕਰ ਲਓ, ਪਰਾਂ ਪਿੱਛੇ ਪਿੱਛੇ ਪਿੱਛੇ।
ਆ ਦੋਰੀ ਖੋਲ, ਲੈ ਵੀ ਕਰ ਲੈ
ਕੱਢ ਕੱਢ ਸਾਰੀ। ਬੱਲੇ ਬੱਲੇ ਬੱਲੇ,
ਇਹ ਜੁੱਤੀਆਂ ਵਾਲਾ ਰਹਿੰਦੇ।
ਕੋਈ ਪਤਾ ਨਹੀਂ ਆ ਇਹ ਫਸਾ ਖੜਦੇ ਯਾਰ।
ਨਹੀਂ ਨਹੀਂ ਨਹੀਂ।
ਠੀਕ ਨਹੀਂ ਆ
ਅਲਮਾਰੀ ਦਿੱਤੀ ਨੇ ਕਿ ਜੁੱਤੀਆਂ ਵਾਲੇ?
ਨਹੀਂ ਆ ਗਈ
ਹਾਂਜੀ, ਬਾਹਰ ਹੋ ਜਾਓ, ਬਾਹਰ ਹੋ ਜਾਓ। ਭੈਣ ਮੇਰੀ, ਚੱਲ ਬਾਹਰ।
ਆ ਬੰਦੇ ਬਾਹਰ।
ਹਾਂ ਹਾਂ, ਨਾਂ ਕੀ ਤੇਰਾ?
ਹੋਏਗਾ।
ਨਾਂ ਦੱਸ ਕੇ, ਨਾਂ ਦੱਸ ਕੇ।
ਉਹ ਸ਼ਰਾਬ ਕੱਢੋ, ਸ਼ਰਾਬ ਕੱਢੋ ਸਾਰੀ, ਉਹ ਸਾਰੀ ਕੱਢ ਲਓ।
ਸਾਰੀਆਂ ਕੱਢੋ, ਸਾਰੀਆਂ ਬਾਹਰ ਕੱਢ ਯਾਰ, ਤੂੰ ਨਖਰੇ ਕਰਨ ਡਿਆ, ਥੱਲੋਂ ਕੱਢ।
ਕੱਢ ਦੇ, ਕੱਢ
ਸਾਰੀ ਕੱਢ ਸ਼ਰਾਬ।
ਆ ਵੇਖ ਲਓ ਸਰਦਾਰ ਜੀ,
ਅੰਦਰ ਲੈ ਕੇ ਬਾਹਰ ਲੈ ਕੇ
ਇੱਕ ਰੀਅਲ ਹੈ ਸਾਰੀ
ਦੂਜੀ ਪਰੇ ਪਰੇ ਆ ਬੀਅਰ ਲਿਆ ਜੀ, ਆ ਬੀਅਰ ਭਾਜੀ ਤੁਹਾਨੂੰ ਪਤਾ ਆ ਬੀਅਰ ਆ
ਬੀਅਰ। ਆਓ ਵੀ ਬੀਅਰ, ਆਓ ਵੀ ਬੀਅਰ।
ਆ ਜਿਹੜੀ ਆ
ਕੋਈ ਕੋਈ ਜਾਵੇ।
ਤੇਰਾ ਭਲਾ ਹੋਵੇ ਜੀ।
ਉੱਪਰਲੇ ਵੀ ਸਾਰੀਆਂ ਕੱਢ ਬਾਹਰ,
ਆ ਵੀ ਕੱਢ ਯਾਰ।
ਕਰਦੇ ਕਰਦੇ ਵੀ ਹੈਗੇ, ਕਰਦੇ ਕੰਮ।
ਸਾਰੀਆਂ ਕੱਢ ਦੇ।
ਆਹ ਕੱਢ ਰਿਹਾ ਹੋਰ ਕਿੰਨੀਆਂ ਮਹਿੰਗੀਆਂ ਮਹਿੰਗੀਆਂ ਵੇਖ ਲਓ।
ਉੱਥੇ ਬਾਹਰ ਰੱਖੋ ਜਾ ਕੇ।
ਇੱਥੇ ਲਿਖ ਦੋ ਵੀ ਸਾਡੇ ਨੂੰ ਕੋਈ ਤੁਸੀਂ ਕਰਨਾ ਸ਼ਾਨ ਕਰੋ, ਸ਼ਾਨ ਕਰੋ।
ਨਹੀਂ ਨਹੀਂ, ਇਹਨਾਂ ਨੂੰ ਕੀ ਕਰਨਾ।
ਹੋਰ ਬਾਕੀ ਪਰਿਵਾਰ ਦੂਜੇ ਭਾਈ ਸਾਹਿਬ ਆ ਜਾਓ ਤੁਸੀਂ ਭਾਈ।
ਇਹ ਲੈ ਤੁਸੀਂ ਬਾਬੇ ਆਪਾਂ ਕਰ ਕਰ ਇੱਥੇ ਕਰਨਾ ਯਾਰ ਕਰ
ਹਾਂ, ਆਉਨੇ ਅਸੀਂ ਸਭ ਕਢਾਉਂਦੇ ਸ਼ਰਾਬ।
ਕੀ ਮੇਰਾ ਲਾਈਵ ਲਾਈਵ ਹੋ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ,
ਵੇਖੋ ਸੰਗਤ ਜੀ, ਬੇਨਤੀ ਆ ਕਿ ਜਿਸ ਘਰ ਵਿੱਚ ਅਸੀਂ ਆਏ ਹਾਂ, ਇਹਦਾ ਨਾਂ ਲੈਣ ਲੱਗਿਆ ਸਾਨੂੰ ਆਪਣੇ ਆਪ ਨੂੰ ਸ਼ਰਮ ਮਹਿਸੂਸ ਹੋ ਰਹੀ।
ਕਰਦੇ ਕਰਦੇ ਸਾਰੇ।
ਜਿੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਸੀ, ਉੱਥੇ ਸ਼ਰਾਬ ਦੀਆਂ ਵੇਖ ਲਓ ਤੁਹਾਡੇ ਸਾਹਮਣੇ ਕਿੰਨੀਆਂ ਬੋਤਲਾਂ ਦੇ ਮੰਨਦਾ ਨਹੀਂ ਇਹ।
ਆਉਨੇ ਕਰਵਾਉਣੇ, ਤੁਸੀਂ ਬਿਰਾਜਮਾਨ ਕਰਾਓ, ਪੰਜ ਸਿੰਘ ਹੈਗੇ ਨਾ, ਤੁਸੀਂ ਬਿਰਾਜਮਾਨ ਕਰਾਓ, ਆਉਨੇ ਅਸੀਂ।
ਯਾਰ ਉੱਥੇ ਤੁਸੀਂ ਇਹਨੂੰ ਬਾਹਰ ਕੱਢੋ ਮਸਲਾ ਸਮਾਨ ਤੇ ਬਾਜ਼ਾਰ ਚ
ਉਹ ਥੱਲੋਂ ਕੱਢ, ਆ ਵੀ ਕੱਢ ਸਾਈਡ।
ਠੀਕ ਹੈ,
ਹਾਂਜੀ ਸੰਗਤ ਜੀ, ਦੱਸੋ ਹੁਣ ਕੀ ਕਰੀਏ ਇਹਨਾਂ ਲੋਕਾਂ ਦਾ, ਕੀ ਕਰੀਏ ਇਹਨਾਂ ਲੋਕਾਂ ਦਾ, ਦੱਸੋ
ਯਾਰ ਆਹ ਲੈਣ ਲੱਗੀ ਆ, ਕੱਢ ਦੇ ਉਹ ਤਗੜੀ ਉਹ ਲੈਣ ਲੱਗੀ ਕੱਢ ਦੇ ਆ ਜਿਹੜੀ।
ਕਰਦੇ ਕਰਦੇ ਸਾਰੀ ਕਰਦੇ।
ਅਸੀਂ ਕੀ ਕਰੀਏ? ਕਿਉਂਕਿ ਧਰ ਸ਼੍ਰੋਮਣੀ ਕਮੇਟੀ ਨੇ ਗੁਰੂ ਗ੍ਰੰਥ ਸਾਹਿਬ ਜੀ ਦਿੱਤੇ ਸਨ, ਸ਼੍ਰੋਮਣੀ ਕਮੇਟੀ ਨੇ, ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇਣ ਤੋਂ ਪਹਿਲਾਂ ਕੋਈ ਇਹ ਪੁੱਛਦੇ ਨਹੀਂ ਕਿ ਤੁਸੀਂ ਅੰਮ੍ਰਿਤਧਾਰੀ ਹੈ ਜਾਂ ਨਹੀਂ।
ਉਹ ਸਾਹਮਣੇ ਉਹ ਕੱਢ,
ਪਰ ਅਸੀਂ ਬੇਨਤੀ ਕਰਦੇ ਹੁਣ ਜੋ ਪਿੱਛੇ ਹੋਇਆ ਛੱਡੋ, ਪਰ ਗਾਂਹ ਕਿਰਪਾ ਕਰੋ। ਆਹ ਵੇਖ ਲਓ ਤੁਹਾਡੇ ਸਾਹਮਣੇ ਸ਼ਰਾਬ ਵੇਖ ਲਓ, ਢੇਰ ਨਿਕਲੀ ਸ਼ਰਾਬ।
ਤੁਸੀਂ ਕੱਢਿਆ ਤੁਸੀਂ ਕਾਹਦੀ ਸਾਰੀ ਇਹੋ ਜਿਹੀ ਕੱਢੀ ਜੇ, ਕੱਚੇ ਕੰਮ ਕਰਦੇ ਤੁਸੀਂ ਤੁਸੀਂ ਮੈਂ ਕੱਚੇ ਕੰਮ ਕਰਦੇ ਸੀ ਸਾਰੀ
ਆਹ ਵੇਖੋ, ਆਹ ਵੇਖ ਲਓ।
ਕੱਢਣ ਕਢਾਉਣ ਕਢਾਉਂਦੇ ਆ, ਅਸੀਂ ਕਢਾਉਂਦੇ ਆ, ਸਾਰੀ
ਸਾਰੀ ਤੁਸੀਂ ਕੱਢੀ ਦੀ ਆ ਕਿਸੇ ਅਸੀਂ ਕਢਾਈ ਜਾਂਦੇ
ਨਹੀਂ ਨਹੀਂ ਨਹੀਂ, ਤੁਸੀਂ ਜਿਹੜੀ
ਕਢਾਈ।
ਅਸੀਂ ਕਢਾਈ।
ਤੁਸੀਂ ਥੋੜਾ ਕਢਾਈ ਹੈ,
ਕਢਾ ਰਹੇ।
ਉਹ ਥੱਲੋਂ ਵੀ ਕੱਢ,
ਪੁਲਿਸ ਨੇ ਕਢਾਈ ਪਹਿਲਾਂ ਰੱਖੀ ਨਾ, ਪਰਚਾ ਦੇਣ ਲੱਗੇ ਆ ਜੀ, ਕਾਰਵਾਈ ਜਿਹੜੀ ਕਰਨ ਲੱਗੇ ਆ।
ਨਹੀਂ ਨਹੀਂ, ਬੇਨਤੀ ਹੈ, ਜਿਹੜੀ ਕਢਾਈ ਸੀ ਨਾ, ਜਿਹੜੀ ਕਢਾਈ ਮੈਂ ਸਾਰਾ ਪਤਾ, ਮੈਂ ਤੁਹਾਡੇ ਤੇ ਹੀ ਰਹਿੰਦਾ ਵੀਰ ਜੀ।
ਹਾਂ, ਕਰ
ਹਾਂ, ਮੈਂ ਤੁਹਾਡੇ ਚ ਰਹਿੰਦਾ, ਮੈਂ ਵਿਚਰਿਆ ਬੜੇ ਚਿਰ ਦਾ ਹੀ।
ਜਿਹੜੀ ਤੇ ਬੈਠੇ ਹਾਂ।
ਆ ਸਾਈਡ ਤੋਂ ਵੀ ਕੱਢ, ਉੱਪਰਲੀ ਸਾਈਡ ਤੋਂ ਵੀ ਕੱਢ,
ਇਹਨਾਂ ਕੋਲ ਕਰਦਾ ਕੰਮ ਇਸ ਨਹੀਂ।
ਲੈ
ਉਹ ਵੀ ਕੱਢ, ਸਾਰੇ ਕੱਢ, ਸਾਰੀਆਂ ਕੱਢ ਲਾ। ਤੈਨੂੰ ਕੱਲੇ ਕੱਲੇ ਕਹਿ ਕੇ ਕਢਾਉਣਾ ਪੈਣਾ ਵੀ ਕੱਲਾ ਕੱਲਾ ਕੱਢ।
ਬੱਲੇ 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 ਬੱਲੇ, ਇੱਕ ਲਿਖਾ ਕੱਢੇ ਨਾ,
ਇੱਕ ਪਾਸੇ ਹੱਥ ਮਾਰਦਾ, ਦੂਜੇ ਪਾਸੇ ਫੇਰ ਟਿਕ ਜਾਂਦਾ।
ਇਹੋ ਕੰਮ ਕਰਦਾ ਰਿਹਾ ਸੀ।
ਤੇਰਾ ਭਲਾ ਹੋਵੇ ਜੀ। ਇੰਨੀਆਂ ਮੋਟਰਾਂ ਨਹੀਂ ਹੋਣੀਆਂ ਜਿੰਨੀ ਕੋਈ ਸ਼ਰਾਬ ਹੋਏ, ਉਹਨੀਆਂ ਮੋਟਰਾਂ ਨਹੀਂ ਹੋਣੀਆਂ ਇਹਦੇ ਕੋਲ ਜਿੰਨੀ ਸ਼ਰਾਬ ਦੀਆਂ ਬੋਤਲਾਂ।
ਟੋਲ ਟੋਲ ਵੀ ਫਿਰ
ਹੱਦ ਹੀ ਹੋਈ ਓਏ।
ਕੱਢ ਕੱਢ ਕੱਢ, ਕੱਢ ਤੂੰ ਡੱਬੇ ਡੁੱਬੇ ਖਾਲੀ ਸਾਰੇ ਕੱਢ ਤੂੰ ਬਾਹਰ।
ਬਸ ਬਸ ਬਸ
ਹੈਗਾ ਹੈਗਾ ਸਾਰੇ ਬਾਬੂ ਹੈਗਾ ਜੀ,
ਆਹ ਖਾਲੀ ਨਹੀਂ ਆ, ਭਰਿਆ ਵੀ ਭਰਿਆ
ਖਾਲੀ ਡੱਬੇ ਤੇਰੇ।
ਹੈਗਾ ਹੈਗਾ ਵਾ
ਭਰਿਆ। ਇਹ ਸਸਤੀ ਜਦੋਂ ਹੋਈ ਕਿ ਨਹੀਂ, ਉਦੋਂ ਸਟਾਕ ਰੱਖਿਆ ਇਹਨੇ ਲੈ ਕੇ, ਉਦੋਂ ਸਸਤੀ ਦੇ ਜਦੋਂ ਸਟਾਕ ਲਿਆ। ਚਲੋ ਪਹਿਲੇ ਬਣਾ
ਆ
ਆ ਆ ਖਾਲੀ ਜੇ,
ਜਰਾ।
ਬਾਬਾ ਕਰ ਲਿਆ ਉਹਨਾਂ ਨੇ।
ਆ ਖਾਲੀ ਡੱਬਾ ਦੱਸਣ ਦਿਆ।
ਹਾਂ, ਇੱਕ ਆ
ਆ ਬੜਾ ਤਾਂ
ਮੁੱਖ ਘਟਨਾ
ਹਾਂਜੀ ਭਾਜੀ, ਤੁਸੀਂ ਆਪਣੀ ਕਾਰਵਾਈ ਕਰੋ ਇੱਥੇ ਜਿਹੜੀ।
ਹਾਂਜੀ ਭਾਈ, ਕੀ ਮਾਮਲਾ ਹੈਗਾ ਜੀ? ਐਸਐਚਓ ਸਾਹਿਬ ਆ ਰਹੇ ਜੀ।
ਐਸਐਚਓ ਸਾਹਿਬ ਪਰਚਾ ਦੇਣਾ ਐਸਐਚਓ ਸਾਹਿਬ।
ਕੀ ਮਾਮਲਾ ਕੀ ਜੀ ਇਹ?
ਅੱਗੇ ਐਸਐਚਓ ਕਰਾਂ ਫੋਨ।
ਆਉਂਦੇ ਆ।
ਚਲੋ ਭਾਜੀ, ਤੁਸੀਂ ਹੁਣ ਨਾਲੇ ਮੋਟਰਾਂ ਬੰਨੋਗੇ, ਉੱਥੇ ਲੋੜ ਆ।
ਭਾਈ ਸਾਹਿਬ, ਇਹਦੀ ਕਲਿੱਪ ਆ ਕੇ ਤੇ ਮੈਡਮ ਨੂੰ ਪਾਓ।
ਹਾਂ। ਨਹੀਂ ਨਹੀਂ, ਲੋੜ।
ਮੈਂ ਵੀ ਇੱਥੇ ਆਉਣਾ, ਇੱਥੇ ਰੱਖੀ ਹੋਣੀ।
ਸੰਗਤ ਜੀ, ਆ ਜੇ ਸੁਖਦੇਵ ਸਿੰਘ, ਤੁਸੀਂ ਦੱਸ ਕੀ ਕਹਿਣਾ ਜਿੱਦਾਂ ਸੰਗਤ ਨੂੰ ਮੈਂ ਕਦੇ ਦੱਸੋ ਕਿ ਆਹ ਵੇਖੋ ਸ਼ਰਾਬ ਦੀਆਂ ਬੋਤਲਾਂ, ਜਿਹੜਾ ਪਹਿਲਾਂ ਆਂਦਾ ਕਿ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰੇ ਸਿੰਘ ਨਾਲ ਆਵਾਜ਼।
ਜਦੋਂ ਇੱਧਰ ਆ ਜਾਓ ਤੁਸੀਂ, ਇੱਧਰ ਆ ਜਾਓ, ਇੱਧਰ ਆ ਜਾਓ।
ਅੱਗੇ ਤੋਂ ਬਾਬਾ ਜੀ ਇਹ ਭੁੱਲ ਨਹੀਂ ਹੋਊਗੀ। ਸਾਰੀ ਸੰਗਤ ਕੋ ਮਾਫੀ ਮੰਗਦੇ, ਸਾਡੇ ਤੇ ਕਿਰਪਾ ਕਰੋ, ਮਿਹਰ ਕਰੋ ਬਾਬਾ ਜੀ। ਜੋ ਸਾਡੇ ਹੋਏ ਮਹਾਰਾਜ ਸਤਿਕਾਰ ਹੋਏਗਾ, ਵੱਧ ਤੋਂ ਵੱਧ ਅਸੀਂ ਸਤਿਕਾਰ ਕਰਾਂਗੇ।
ਕਿਹੜਾ ਏਰੀਆ ਜੀ?
ਇਹ ਰਜਿੰਦਰ ਨਗਰ, ਅਜੀਤ ਨਗਰ ਬਾਬਾ ਜੀ।
ਕੀ ਨਾਂ ਤੁਹਾਡਾ?
ਮੇਰਾ ਨਾਮ ਜਸਮੀਤ ਸਿੰਘ ਹੈ ਬਾਬਾ ਜੀ।
ਆਓ ਵਾਹਿਗੁਰੂ ਜੀ।
ਹਾਂਜੀ, ਤੇਰੀ ਆ। ਜਿੱਥੇ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਹੋਈ, ਸ਼ਰਾਬ ਰੱਖ ਸਕਦੇ ਆਪਾਂ, ਦੱਸ ਦੇ ਤੂੰ। ਹੈ ਰੱਖ ਸਕ ਆ ਕੀ ਆ? ਹੈ ਮੰਨਦਾ ਮਾਫੀ, ਮੰਨਦਾ ਗਲਤੀ? ਅੱਜ ਤੋਂ ਗਾਂਹ ਸ਼ਰਾਬ, ਹਾਂਜੀ, ਨਹੀਂ ਪੀਵੇਗਾ?
ਘਰ ਵੀ ਨਹੀਂ ਵੜਾ।
ਹੈਂ?
ਘਰ ਵੀ ਨਹੀਂ, ਹੱਥ ਨਹੀਂ ਲਾਵਾ।
ਇਹ ਫਿਰ ਇਹ ਪ੍ਰਸ਼ਾਸਨ ਨੇ ਕਬਜ਼ੇ ਲੈ ਲੈਣੀ ਹੁਣ ਤੇ ਤੇਰੇ ਤੇ ਪਰਚਾ ਦਰਜ ਕਰ ਦੇਣਾ ਹੈ। ਬਖਸ਼ ਜੇ ਬਖਸ਼ ਉਹ ਉਹ ਪਹਿਲਾਂ ਦੱਸ, ਜਿਹਨੂੰ ਘਰ ਤੁਸੀਂ ਘਰ ਘਰ ਸੱਦ ਕੇ, ਪ੍ਰਾਹੁਣੇ ਨੂੰ ਘਰ ਸੱਦੀਏ ਤੇ ਉਹਦੀ ਮੁੜ ਕੇ ਬੇਇੱਜ਼ਤੀ ਕਰੀਏ, ਸੋਭਾ ਦਿੰਦਾ ਆਪਾਂ ਨੂੰ?
ਕਿੰਨੀ ਹੈਗੀ?
ਘਰ ਗੁਰੂ ਗ੍ਰੰਥ ਸਾਹਿਬ ਨੂੰ ਸੱਦ ਕੇ ਉਹਦੀ ਮਰਜ਼ਾਦਾ ਦੀ ਉਲੰਘਣਾ ਕਰੀਏ।
ਮੈਨੂੰ ਮਹੀਨੇ ਬਾਅਦ ਹੀ
ਹਾਂ।
ਕਿੰਨੀਆਂ ਬੋਤਲਾਂ? ਕਿੰਨੀਆਂ?
ਇਹ ਸਾਰੀਆਂ ਬੋਤਲਾਂ ਕਿੰਨੀਆਂ ਹੋਣਗੀਆਂ?
ਕਿੰਨੀਆਂ, ਇਹ ਦੱਸੋ।
ਤੂੰ ਤੇ ਪੁੱਛਿਆ ਹੈ?
ਕਿੰਨੀਆਂ ਹੈਗੀਆਂ?
ਤੁਹਾਡੇ ਸਾਹਮਣੇ ਹੀ
ਗਿਣਤੀ ਕਰੋ।
ਗਿਣ ਲਓ ਕਿੰਨੀਆਂ ਵਾ।
ਇਹ ਦੱਸੋ।
ਬੀਅਰ ਹੈਗੀ ਨਾਲ, ਬੀਅਰ ਦੀ ਪੇਟੀ।
ਉਹ ਬੀਅਰ।
ਕਿੰਨੀ ਆ?
ਉਹ ਯਾਰ,
ਬੀਅਰ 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 ਕੌਣ ਪੀਂਦਾ? ਬੀਅਰ ਕੌਣ ਪੀਂਦਾ? ਘਰ ਦੀ ਬੀਬੀ ਤੇਰੀ ਹੈ? ਕੌਣ ਪੀਂਦਾ ਬੀਅਰ? ਬੀਅਰ ਕੌਣ ਕੌਣ ਪੀਂਦਾ ਉਹ ਦੱਸ ਦੇ। ਬੀਅਰ ਕੱਚ ਆਉਂਦੀ ਆ?
ਸ਼ਰਾਬ ਹੀ।
ਕੱਚ ਆਉਂਦੀ, ਕੱਚ ਆਉਂਦੀ ਆ, ਦੱਸ ਦੇ। ਕੱਚ ਆਉਂਦੀ ਆ ਬੀਅਰ, ਦੱਸ ਦੇ ਬੋਲ ਕੇ। ਅੰਮ੍ਰਿਤਪਾਲ, ਦੱਸ ਦੇ।
ਇੱਕ ਦੋ ਤਿੰਨ ਚਾਰ ਪੰਜ ਛੇ ਸੱਤ।
ਹੈ ਕੰਮ ਮਾਫੀ ਵਾਲੇ ਵੀ ਦੱਸ ਮੈਨੂੰ। ਹੈਂ?
ਇਸ ਵਾਰੀ, ਇਸ ਵਾਰੀ ਮਾਫੀ ਦੇ ਦਿਓ। ਅੱਗੇ ਅੱਗੇ ਤੋਂ ਗਲਤੀ
ਵੱਖੋ ਵੱਖ ਨਾ ਕੁਆਲਿਟੀ ਕਿਹੜੀ ਕਿਹੜੀ, ਵੱਖੋ ਵੱਖ ਦੇਖੋ। ਇਹ ਪੁਸਤਕ ਮੰਗਾ ਜੂਗੀ।
ਅੱਗੇ ਤੋਂ ਗਲਤੀ ਨਹੀਂ ਹੋਏਗੀ, ਪਲੀਜ਼ ਮਾਫੀ ਦੇ ਦਿਓ।
ਦੇਖੋ ਕਿਹੜੀ ਕਿਹੜੀ ਕੁਆਲਿਟੀ ਦੇ ਕਿਹੜੀ ਕਿਹੜੀ ਬੋਲਾਂ ਦੇਖ ਲਓ, ਚੰਗੇ ਹੋਗੇ।
ਹੈ
ਕਾਰਡ ਕਾਰਡ
ਮੈਂ ਕੱਢ ਕੇ ਨਹੀਂ ਬਣਾ ਕੇ ਦੇਵਾਂਗਾ।
ਚਲੋ ਆਜੋ। ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਅੰਮ੍ਰਿਤਸਰ ਸ਼ਹਿਰ ਰਜਿੰਦਰ ਨਗਰ ਇੱਥੇ ਜਸਬੀਰ ਸਿੰਘ ਤੇ ਅੰਮ੍ਰਿਤਪਾਲ, ਇਹ ਜਿਹੜਾ ਅੰਮ੍ਰਿਤਪਾਲ ਵਾ ਇਹਦੇ ਘਰ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਸੀ ਤੇ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਕਰਕੇ ਤੇ ਸ਼ਰਾਬ ਵੀ ਜਿਹੜੀ ਆ ਉਹ ਦਸੋਂ ਤੋਂ ਬਾਹਰ ਹੀ ਆ ਜਿਹੜੀ ਨਿਕਲੀ ਆ। ਤੇ ਇੱਥੇ ਧਰਮ ਪ੍ਰਚਾਰ ਕਮੇਟੀ ਦੇ ਪ੍ਰਚਾਰਕ ਵੀ ਫੋਨ ਕਰਦਿਆਂ ਸਾਰੇ ਪਹੁੰਚ ਗਏ ਸਨ। ਸਤਿਗੁਰਾਂ ਨੂੰ ਤਾਂ ਰਾਮਸਰ ਵਿਖੇ ਸੁਭਾਇਮਾਨ ਕਰ ਦਿੱਤਾ। ਅਸੀਂ ਇੱਥੋਂ ਦੇ ਪ੍ਰਸ਼ਾਸਨ ਕੋਲੋਂ ਮੰਗ ਕਰਦੇ ਹਾਂ ਕਿ ਇਸ ਅੰਮ੍ਰਿਤਪਾਲ ਜਿਹੜਾ ਜਿਹਦੇ ਘਰ ਸ਼ਰਾਬ ਸੀ ਉਹਦੇ ਉੱਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ, ਕਿਉਂਕਿ ਸ਼ਰਾਬ ਜਿਹੜੀ ਆ ਉਹ ਗਿਣਤੀ ਤੋਂ ਬਾਹਰ ਹੀ ਹੈ। ਤੇ ਅਸੀਂ ਨਾਲ ਹੀ ਮੀਡੀਆ ਰਾਹੀਂ ਦੱਸਦੇ ਹਾਂ ਕਿ ਇੱਦਾਂ ਨਾ ਕਰੋ, ਘਰ ਵਿੱਚ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਕਰਕੇ ਜਿਹੜੇ ਸ਼ਰਾਬ ਮੀਟ ਜਿਨ੍ਹਾਂ ਦੇ ਘਰਾਂ 'ਚ ਚੱਲਦਾ ਹੈ ਉਹ ਆਪਣੇ ਆਪ ਹੀ ਗੁਰਦੁਆਰਾ ਸਾਹਿਬ ਵਿਖੇ ਸੁਭਾਇਮਾਨ ਕਰ ਰਿਹਾ ਉਹ, ਨਹੀਂ ਤਾਂ ਅਸੀਂ ਪ੍ਰਸ਼ਾਸਨ ਨੂੰ ਲੈ ਕੇ ਉਹਨਾਂ ਦੇ ਘਰਾਂ 'ਚ ਪਹੁੰਚਾਂਗੇ ਤੇ ਨਾਲ ਉਹਨਾਂ ਦੇ ਕਾਰਵਾਈ ਜ਼ਰੂਰ ਕਰਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।